ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Fazilka 24 ਨਾਲ। ਮੈਂ ਰਮੇਸ਼ ਹਜ਼ਾਰਾ। ਅੱਜ ਗੱਲ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਜਨਰਲ ਸਕੱਤਰ ਸਰਦਾਰ ਰਜਿੰਦਰ ਸਿੰਘ ਸੰਧੂ ਜੀ ਨਾਲ। ਹਾਂਜੀ ਸੰਧੂ ਸਾਹਿਬ, ਜੋ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਵਿੱਚ ਇਲੈਕਸ਼ਨ ਲੜੇ ਜਾ ਰਹੇ ਹਨ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਸਾਡੇ ਸੰਯੁਕਤ ਕਿਸਾਨ ਮੋਰਚਾ ਹਿੰਦੁਸਤਾਨ ਵੱਲੋਂ ਜੋ ਪ੍ਰੋਗਰਾਮ ਦਿੱਤਾ ਗਿਆ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਪਿਛਲੇ 10 ਸਾਲਾਂ ਤੋਂ ਦੇਸ਼ ਤੇ ਰਾਜ ਕੀਤਾ ਹੈ ਤੇ ਕਿਸਾਨਾਂ ਦੇ ਨਾਲ ਜੋ ਇਹਨੇ ਵਾਅਦੇ ਕੀਤੇ ਆ, ਇੱਕ ਵੀ ਵਾਅਦਾ ਵਫਾ ਨਹੀਂ ਕੀਤਾ। ਦਿੱਲੀ ਸੰਘਰਸ਼ ਦੇ ਦੌਰਾਨ ਜੋ ਜੋ ਇਹਨਾਂ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਪ੍ਰਕਾਸ਼ ਪੁਰਬ ਤੇ ਕਿਸਾਨਾਂ ਨਾਲ ਵਾਅਦੇ ਕੀਤੇ, ਉਹ ਇੱਕ ਵੀ ਵਾਅਦਾ ਵਫਾ ਨਹੀਂ ਕੀਤਾ। ਇਹਨਾਂ ਨੇ ਕਿਸਾਨਾਂ ਦੀ ਜ਼ਮੀਨ ਖੋਹਣ ਦੇ ਇਰਾਦੇ ਦੇ ਨਾਲ ਤਿੰਨ ਕਾਲੇ ਕਾਨੂੰਨ ਬਣਾਏ ਸਨ। ਕਾਰਪੋਰੇਟ ਘਰਾਣਿਆਂ ਨੂੰ ਇਨਡਾਇਰੈਕਟ, ਡਾਇਰੈਕਟ ਰੂਪ ਦੇ ਵਿੱਚ ਲਾਭ ਪਹੁੰਚਾਉਣ ਵਾਸਤੇ, ਜਿਨ੍ਹਾਂ ਦੇ ਕਰਕੇ ਕਿਸਾਨ ਦਿੱਲੀ ਦੀ ਸਰਹੱਦ ਤੇ 20 ਨਵੰਬਰ 2020 ਤੋਂ ਲੈ ਕੇ ਦਸੰਬਰ 2021 ਤੱਕ 11-12 ਮਹੀਨੇ ਲਗਾਤਾਰ ਉੱਥੇ ਸੰਘਰਸ਼ ਕਰਦੇ ਰਹੇ ਆ। ਉਹਨਾਂ ਸੰਘਰਸ਼ਾਂ ਦੇ ਵਿੱਚ ਜੋ ਕਿਸਾਨ ਨੂੰ ਮਹਿਸੂਸ ਹੋਇਆ ਕਿ ਦੇਸ਼ ਤੇ ਰਾਜ ਕਰਨ ਵਾਲੀ ਤਾਕਤ ਨੇ, ਪਾਰਟੀ ਨੇ ਸਾਡੇ ਨਾਲ ਬਹੁਤ ਧੋਖਾ ਕੀਤਾ, ਕਿਸਾਨਾਂ ਨੂੰ ਰੋਲਿਆ, ਤਾਂ ਇਸ ਕਰਕੇ ਅੱਜ ਜਦੋਂ ਬੀਜੇਪੀ ਦੇ ਉਮੀਦਵਾਰ ਵੋਟਾਂ ਮੰਗਣ ਕਿਸਾਨਾਂ ਕੋਲ ਜਾਂਦੇ ਨੇ ਤੇ ਉਹਨਾਂ ਦਾ ਜਿਹੜਾ ਦਿਲ ਦੇ ਵਿੱਚ ਲੁਕਿਆ ਦਰਦ ਉਹ ਉਛਲ ਕੇ ਬਾਹਰ ਆਉਂਦਾ ਹੈ, ਜਿਸ ਦੇ ਵਿੱਚ ਇਹ ਲੋਕ ਕਹਿੰਦੇ ਆ ਕਿ ਕਿਸਾਨ ਸਾਨੂੰ ਡੀਗ੍ਰੇਡ ਕਰਦੇ ਨੇ, ਕਿਸਾਨ ਸਾਨੂੰ ਪਸੰਦ ਨਹੀਂ ਕਰਦੇ, ਕਿਸਾਨ ਸਾਨੂੰ ਧੱਕੇ ਮਾਰਦੇ ਆ, ਜੋ ਕਿ ਬਿਲਕੁਲ ਗਲਤ ਗੱਲ ਹੈ। ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੀਆਂ ਮੁੱਖ ਕਾਰਨ ਹੈ ਵੀ ਜਿਹੜਾ ਕਿਸਾਨ ਇਹਨਾਂ ਨੂੰ ਡੀਗ੍ਰੇਡ ਕਰਦੇ ਨੇ ਜਾਂ ਇਹਨਾਂ ਨੂੰ ਪਸੰਦ ਨਹੀਂ ਕਰਦੇ, ਉਹ ਇਹ ਹੈ ਕਿ ਪਹਿਲਾਂ ਇਹਨਾਂ ਨੇ ਪੰਜਾਬ ਦੇ ਕਿਸਾਨ ਦਾ ਛੱਡ ਕੇ ਹਿੰਦੁਸਤਾਨ ਦੇ ਕਿਸਾਨ ਦਾ ਇੱਕ ਕਰਜ਼ਾ ਵੀ ਮਾਫ ਨਹੀਂ ਕੀਤਾ। ਜਦੋਂ ਕਿ 2014 ਦੇ ਵਿੱਚ ਨਰਿੰਦਰ ਮੋਦੀ ਜੀ ਨੇ ਕਿਹਾ ਕਿ ਜੇ ਮੇਰੀ ਸਰਕਾਰ ਆ ਗਈ ਤਾਂ ਮੈਂ ਹਿੰਦੁਸਤਾਨ ਦੇ ਕਿਸਾਨ ਦਾ, ਪੰਜਾਬ ਦੇ ਕਿਸਾਨ ਦਾ ਸਮੁੱਚਾ ਕਰਜ਼ਾ ਮਾਫ ਕਰਾਂਗਾ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਂਗਾ, ਪਰ ਇਸ ਨੇ ਕੋਈ ਵੀ ਵਾਅਦਾ ਵਫਾ ਨਹੀਂ ਕੀਤਾ। ਕਿਸਾਨਾਂ ਦਾ ਇੱਕ ਫੁੱਟੀ ਕੌਡੀ ਦਾ ਕਰਜ਼ਾ ਮਾਫ ਨਹੀਂ ਕੀਤਾ, ਜਦ ਕਿ ਹੁਣ ਤੱਕ ਇਹ ਕਿਸਾਨਾਂ ਨਾਲ ਝੂਠ ਹੀ ਮਾਰਦਾ ਆਇਆ, ਲੋਲੀਪੌਪ ਹੀ ਦਿੰਦਾ ਆਇਆ, ਜਦ ਕਿ ਇਹਨੇ ਕਾਰਪੋਰੇਟ ਘਰਾਣਿਆਂ ਦਾ 15 ਲੱਖ ਕਰੋੜ ਰੁਪਏ ਦਾ ਕਰਜ਼ਾ ਮਾਫ ਕੀਤਾ ਤੇ ਕਿਸਾਨਾਂ ਦਾ 1 ਰੁਪਏ ਦਾ ਕਰਜ਼ਾ ਮਾਫ ਨਹੀਂ ਕੀਤਾ। ਇਸ ਕਰਕੇ ਕਿਸਾਨਾਂ ਦਾ ਗੁੱਸਾ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨਾਲ ਹੋਣਾ ਸੁਭਾਵਿਕ ਹੈ। ਉਸ ਤੋਂ ਬਾਅਦ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਵੀ ਇਹਨਾਂ ਨੇ ਲਾਗੂ ਨਹੀਂ ਕੀਤੀ। ਜੇ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਨੂੰ ਜੀਪ ਥੱਲੇ ਦਰੜ ਕੇ ਮਾਰਨ ਵਾਲੇ ਟੈਨੀ ਮਿਸ਼ਰਾ ਹੋਰਾਂ ਨੂੰ ਬੀਜੇਪੀ ਸਰਕਾਰ ਨੇ ਫਿਰ ਟਿਕਟਾਂ ਦੇ ਕੇ ਨਵਾਜਿਆ, ਜਿਸ ਕਰਕੇ ਕਿਸਾਨਾਂ ਦੀਆਂ ਭਾਵਨਾਵਾਂ ਦਾ ਕਤਲ ਕੀਤਾ, ਕਿਸਾਨਾਂ ਦੇ ਜ਼ਖਮਾਂ ਦੇ ਉੱਤੇ ਇਹਨਾਂ ਲੂਣ ਛਿੜਕਿਆ। ਤਾਂ ਇਹ ਫਿਰ ਕਿਹੜੇ ਮੂੰਹ ਨਾਲ ਪੰਜਾਬ ਦੇ ਕਿਸਾਨ ਤੋਂ ਜਾਂ ਦੂਜੀਆਂ ਸਟੇਟਾਂ ਦੇ ਕਿਸਾਨਾਂ ਤੋਂ ਵੋਟਾਂ ਮੰਗਣ ਜਾਂਦੇ ਨੇ? ਇੱਕ ਇਹਨਾਂ ਦਾ ਹੋਰ ਜੋ ਐਸਕੇਐਮ ਦੇ ਵਿੱਚ ਅਸੀਂ ਮੇਨ ਪੱਖ ਸਮਝਦੇ ਹਾਂ ਕਿ ਬੀਜੇਪੀ ਨੇ ਤੇ ਆਮ ਪਾਰਟੀ ਨੇ ਪੰਜਾਬ ਦੇ ਕਿਸਾਨਾਂ ਨਾਲ ਧਰੋਹ ਕਮਾਇਆ। ਉਹ ਧਰੋਹ ਇਹ ਆ ਕਿ ਪੰਜਾਬ ਦੇ ਡੈਮਾਂ ਦੇ ਉੱਤੇ ਪੰਜਾਬ ਦਾ ਹੱਕ ਸੀ ਤੇ ਇਹਨਾਂ ਨੇ ਰਲ ਮਿਲ ਕੇ ਪੰਜਾਬ ਦੇ ਡੈਮਾਂ ਦੇ ਉੱਤੋਂ ਪੰਜਾਬ ਦੀ ਸਰਦਾਰੀ ਖੋਹ ਲਈ ਆ, ਪੰਜਾਬ ਦੇ ਹੱਕ ਖੋਹ ਲਏ ਨੇ। ਪੰਜਾਬ ਦੀ ਜਿਹੜੀ ਸਰਦਾਰੀ ਸੀ ਡੈਮਾਂ ਦੇ ਉੱਤੇ, ਉਹ ਵੀ ਇਹਨਾਂ ਨੇ ਖੋਹ ਲਈ ਹੈ। ਇਸ ਕਰਕੇ ਪੰਜਾਬ ਦੇ ਕਿਸਾਨਾਂ ਦਾ ਗੁੱਸਾ ਸੁਭਾਵਿਕ ਹੈ। ਇੱਕ ਜੋ ਇਹਨਾਂ ਨੇ ਆਖਿਆ ਸੀ 2020 ਦੇ ਵਿੱਚ ਜਿਹੜਾ ਬਿਜਲੀ ਐਕਟ ਆ, ਉਹ ਵੀ ਇਹਨਾਂ ਨੇ ਵਾਅਦਾ ਖਿਲਾਫੀ ਕਰਕੇ ਪਾਰਲੀਮੈਂਟ ਦੇ ਵਿੱਚ ਬਿਜਲੀ ਵਾਲਾ ਬਿੱਲ ਇਹਨਾਂ ਨੇ ਪੇਸ਼ ਕੀਤਾ, ਉਹ ਵੀ ਕਿਸਾਨਾਂ ਨਾਲ ਇਹਨਾਂ ਨੇ ਧੋਖਾ ਕੀਤਾ। ਇੱਕ ਜਿਹੜਾ ਆਪਣਾ ਪ੍ਰਦੂਸ਼ਣ ਦੇ ਵਿੱਚੋਂ ਇਹਨਾਂ ਨੇ ਕਿਹਾ ਸੀ ਕਿ ਪਰਾਲੀ ਦਾ ਮੁੱਦਾ ਜਾਂ ਖੇਤੀਬਾੜੀ ਦੇ ਸੰਬੰਧਿਤ ਜੋ ਪ੍ਰਦੂਸ਼ਣ ਹੋਵੇਗਾ, ਉਹਨੂੰ ਵੀ ਅਸੀਂ ਪ੍ਰਦੂਸ਼ਣ ਦੇ ਵਿੱਚ ਨਹੀਂ ਲਿਆਵਾਂਗੇ, ਪਰ ਇਹਨਾਂ ਨੇ ਕਿਸਾਨਾਂ ਨਾਲ ਧੋਖਾ ਕਰਕੇ ਉਹ ਵੀ ਕਾਨੂੰਨ ਦੇ ਵਿੱਚ ਇਹਨਾਂ ਨੇ ਲੈ ਆਂਦਾ। ਇਹਨਾਂ ਗੱਲਾਂ ਦੇ ਕਰਕੇ ਜੋ ਪੰਜਾਬ ਦਾ ਕਿਸਾਨ ਹੈ, ਉਹ ਇਹਨਾਂ ਤੋਂ ਬਹੁਤ ਹੀ ਜ਼ਿਆਦਾ ਮਤਲਬ ਗੁੱਸੇ ਦੇ ਨਾਲ ਭਰਿਆ ਪਿਆ ਤੇ ਉਹ ਇਹਨਾਂ ਨੂੰ ਵੋਟਾਂ ਦੇਣ ਤੋਂ ਅਸਮਰਥ ਨੇ। ਜਦੋਂ ਜਦੋਂ ਇਹ ਉਹਨਾਂ ਕੋਲ ਵੋਟਾਂ ਲੈਣ ਜਾਂਦੇ ਨੇ ਤੇ ਉਹ ਇਹਨਾਂ ਨੂੰ ਸਵਾਲ ਕਰਦੇ ਨੇ, ਜੋ ਸਵਾਲ ਆਪ ਜੀ ਦੇ ਕੋਲ ਮੈਂ ਰੱਖੇ ਨੇ ਵੀ ਇਹਨਾਂ ਦਾ ਤੁਸੀਂ ਕੀ ਕੀਤਾ, ਤੇ ਅੱਗੋਂ ਇਹਨਾਂ ਦੇ ਜਿਹੜੇ ਵਰਕਰ ਆ ਜਾਂ ਇਹਨਾਂ ਦੇ ਨਾਲ 2-200 ਗਨਮੈਨਾਂ ਦੀ ਭੀੜ ਆ, ਉਹ ਕਿਸਾਨਾਂ ਨੂੰ ਧੱਕੇ ਮਾਰਦੀ ਆ, ਕਿਸਾਨਾਂ ਨੂੰ ਡੀਗ੍ਰੇਡ ਕਰਦੀ ਆ, ਕਿਸਾਨਾਂ ਨੂੰ ਟੌਰਚਰ ਕਰਦੀ ਆ ਤੇ ਉਲਟਾ ਚੋਣ ਕਮਿਸ਼ਨ ਦੇ ਕੋਲ ਜਾ ਕੇ ਇਹ ਕਹਿੰਦੇ ਨੇ ਕਿ ਕਿਸਾਨ ਸਾਨੂੰ ਪਿੰਡਾਂ ਦੇ ਵਿੱਚ ਪ੍ਰਚਾਰ ਨਹੀਂ ਕਰਨ ਦਿੰਦੇ। ਪ੍ਰਚਾਰ ਕਰਨ ਵੀ ਕਿਉਂ ਨਾ ਦੇਣ? ਪ੍ਰਚਾਰ ਜੇ ਇਹ ਪੰਜਾਬ ਦੇ ਕਿਸਾਨ ਨੂੰ ਦਿੱਲੀ ਜਾਣ ਤੋਂ ਰੋਕ ਸਕਦੇ ਆ ਤੇ ਉਹ ਪਿੰਡਾਂ ਦੇ ਵਿੱਚ ਆਉਣ ਤੋਂ ਕਿਉਂ, ਉਹ ਪਿੰਡਾਂ ਦੇ ਵਿੱਚ ਆਉਣ ਤੋਂ ਇਹਨਾਂ ਨੂੰ ਰੋਕਦੇ ਨੇ? ਕਿਉਂਕਿ ਪਹਿਲ ਤਾਂ ਇਹਨਾਂ ਨੇ ਕੀਤੀ ਆ। ਪੰਜਾਬ ਦਾ ਕਿਸਾਨ ਹਮੇਸ਼ਾ ਇਨਸਾਫ ਪਸੰਦ ਰਿਹਾ, ਸ਼ਾਂਤੀ ਪਸੰਦ ਰਿਹਾ। ਇਹ ਦੇਸ਼ ਵੀ ਸਾਡਾ ਤੇ ਪੰਜਾਬ ਵੀ ਸਾਡਾ। ਅਸੀਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣ ਦੇਵਾਂਗੇ ਤੇ ਨਾ ਹੀ ਅਸੀਂ ਪੰਜਾਬ ਦਾ ਮਾਹੌਲ ਖਰਾਬ ਕਰਾਂਗੇ।
ਪ੍ਰਧਾਨ ਜੀ, ਇੱਕ ਲਾਸਟ ਸਵਾਲ ਹੈ, ਜੋ ਭਾਰਤੀ ਕਿਸਾਨ ਯੂਨੀਅਨ ਦੇ ਸਾਂਝੇ ਮੋਰਚੇ ਵੱਲੋਂ ਜੋ ਪੰਜਾਬ ਵਿੱਚ ਬੀਜੇਪੀ ਇਲੈਕਸ਼ਨ ਲੜ ਰਹੀ, ਉਹਦਾ ਵਿਰੋਧ ਕਰਨਗੇ?
ਬਿਲਕੁਲ, ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਵੀ ਸੱਜਣ ਆ, ਜਿਹੜੀਆਂ ਵੀ ਪਾਰਟੀਆਂ ਜਾਂ ਜਿਹੜਾ ਵੀ ਪੰਜਾਬ ਦੇ ਹਿੱਤਾਂ ਦੇ ਨਾਲ ਪਿਆਰ ਕਰਦਾ, ਪੰਜਾਬ ਨੂੰ, ਪੰਜਾਬ ਦੀ ਧਰਤੀ ਨੂੰ ਪਿਆਰ ਕਰਦਾ, ਉਹ ਬੀਜੇਪੀ ਕੈਂਡੀਡੇਟ ਦਾ ਵਿਰੋਧ ਕਰਨਗੇ, ਕਿਉਂਕਿ ਸਾਡਾ ਇਹਨਾਂ ਦੇ ਨਾਲ ਕੋਈ ਪਰਸਨਲ ਰੰਜ ਨਹੀਂ। ਸਾਡਾ ਵਿਰੋਧ ਆ ਇਹਨਾਂ ਦੇ ਕਿਸਾਨੀ ਮੁੱਦਿਆਂ ਤੇ, ਕਿਉਂਕਿ ਕਿਸਾਨੀ ਮੁੱਦਿਆਂ ਤੇ ਇਹਨਾਂ ਨੇ ਸਾਡੇ ਨਾਲ ਧੋਖੇ ਕੀਤੇ ਆ, ਸਾਡੀਆਂ ਜ਼ਮੀਨਾਂ ਖੋਹਣ ਤੱਕ ਇਹ ਗਏ ਨੇ। ਇਸ ਕਰਕੇ ਪੰਜਾਬ ਦਾ ਕਿਸਾਨ ਇਹਨਾਂ ਨੂੰ ਮੂੰਹ ਨਹੀਂ ਲਾਵੇਗਾ।
ਪ੍ਰਧਾਨ ਜੀ, ਇੱਕ ਨਾ ਪੰਜਾਬ ਵਿੱਚ ਨਸ਼ੇ ਦਾ ਮੁੱਦਾ ਬਹੁਤ ਚੱਲ ਰਿਹਾ, ਪਿੰਡਾਂ ਵਿੱਚ ਚਿੱਟਾ ਬਹੁਤ ਵੱਧ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਇਹਦੇ ਬਾਰੇ ਤਾਂ ਜੀ ਜਿਹੜੀਆਂ ਵੀ ਸਰਕਾਰਾਂ ਆਈਆਂ, ਉਹਨਾਂ ਨਸ਼ੇ ਦੇ ਮੁੱਦੇ ਤੇ ਸਰਕਾਰਾਂ ਬਣਾਈਆਂ, ਪਰ ਮੁੜ ਕੇ ਪਰਨਾਲਾ ਉੱਥੇ ਦਾ ਉੱਥੇ ਹੀ ਰਿਹਾ। ਅਸੀਂ ਤਾਂ ਇਹ ਆਹਨੇ ਆ ਵੀ ਜੇ ਪੰਜਾਬ ਦੇ ਵਿੱਚੋਂ ਚਿੱਟੇ ਨੂੰ ਖਤਮ ਕਰਨਾ ਹੈ ਤੇ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਖਸਖਸ ਦੀ, ਅਫੀਮ ਦੀ ਖੇਤੀ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਪੰਜਾਬ ਦੇ ਵਿੱਚ ਪੋਸਤ ਤੇ ਅਫੀਮ ਦੇ ਠੇਕੇ ਖੋਲ੍ਹੇ ਜਾਣ, ਤਾਂ ਕਿ ਪੰਜਾਬ ਦੀ ਜਵਾਨੀ ਤੇ ਪੰਜਾਬ ਦੀ ਕਿਸਾਨੀ ਬਚ ਸਕੇ, ਪੰਜਾਬ ਦੀ ਧਰਤੀ ਦਾ ਪਾਣੀ ਬਚ ਸਕੇ। ਅਸੀਂ ਇਹ ਬੜਾ ਜ਼ੋਰ ਸ਼ੋਰ ਨਾਲ ਇਹ ਮੁੱਦਾ ਉਠਾਉਣੇ ਆ ਕਿ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਜੇ ਪੰਜਾਬ ਦੇ ਵਿੱਚ ਪੋਸਤ ਦੇ ਠੇਕੇ ਖੁੱਲ੍ਹ ਜਾਣਗੇ ਤਾਂ ਪੰਜਾਬ ਸਰਕਾਰ ਨੂੰ ਬਹੁਤ ਤਗੜਾ ਮਾਲੀਆ ਆਊਗਾ। ਪੰਜਾਬ ਇੱਕ ਅਮੀਰ ਸਟੇਟ ਬਣ ਕੇ ਉੱਭਰੇਗੀ। ਜੇ ਅਮੀਰ ਸਟੇਟ ਬਣ ਕੇ ਉੱਭਰੇਗੀ ਤੇ ਸਾਨੂੰ ਕਿਸਾਨਾਂ ਨੂੰ ਵੀ ਸਹੂਲਤਾਂ ਦੇਣ ਦੇ ਸਮਰੱਥ ਹੋਵੇਗੀ।
ਪ੍ਰਧਾਨ ਜੀ, ਇੱਕ ਲਾਸਟ ਸਵਾਲ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ ਮਜ਼ਦੂਰਾਂ ਨਾਲ ਵੀ ਵਾਅਦਾ ਕੀਤਾ ਸੀ ਕਿ ਹਰੇਕ ਦੇ ਖਾਤੇ 'ਚ 15-15 ਲੱਖ ਆਣਗੇ, ਲੇਕਿਨ ਨਹੀਂ ਪਾਏ ਗਏ। ਇਹਦੇ ਬਾਰੇ ਤੁਸੀਂ?
ਵੀਰ, ਗੱਲ ਇਹ ਆ ਵੀ ਕਿਸਾਨ ਤੇ ਮਜ਼ਦੂਰ ਦਾ ਨਹੁੰ ਮਾਸ ਦਾ ਰਿਸ਼ਤਾ। ਕਿਸਾਨ ਤੇ ਮਜ਼ਦੂਰਾਂ ਦੇ ਨਾਲ ਇਹਨਾਂ ਨੇ ਵਾਅਦਾ ਕੀਤਾ ਸੀਗਾ, ਹਰੇਕ ਕੈਟਾਗਰੀ ਨਾਲ ਇਹਨਾਂ ਨੇ ਕਿਹਾ ਸੀ ਕਿ ਜੋ ਸਵਿਟਜ਼ਰਲੈਂਡ ਦੇ ਦੇਸ਼ਾਂ ਦੇ ਵਿੱਚ, ਸਵਿਟਜ਼ਰਲੈਂਡ ਦੇਸ਼ ਦੇ ਵਿੱਚ ਹਿੰਦੁਸਤਾਨ ਦਾ ਕਾਲਾ ਧਨ ਪਿਆ, ਉਸ ਕਾਲੇ ਧਨ ਨੂੰ ਵਾਪਸ ਲਿਆ ਕੇ ਅਸੀਂ ਹਰੇਕ ਵਿਅਕਤੀ ਦੇ ਖਾਤੇ ਦੇ ਵਿੱਚ 15-15 ਲੱਖ ਰੁਪਈਆ ਅਸੀਂ ਭੇਜਾਂਗੇ। ਬਿਲਕੁਲ ਨਹੀਂ ਕਿਸੇ ਨੇ ਭੇਜਿਆ। ਜੇ ਕਿਸੇ ਦੇ ਖਾਤੇ ਦੇ ਵਿੱਚ 15,000 ਵੀ ਆਇਆ ਤੇ ਉਹ ਬਾਂਹ ਖੜ੍ਹੀ ਕਰਕੇ ਕਹਿ ਦੇ ਵੀ ਮੋਦੀ ਸਾਹਿਬ ਨੇ ਮੈਨੂੰ 15,000 ਵੀ ਦਿੱਤਾ। ਤੇ ਇੱਕ ਹੋਰ ਗੱਲ ਆ ਵੀ ਜਿਹੜੀ ਉਸ ਤੋਂ ਬਾਅਦ ਉਸੇ ਹੀ ਤਰਜ਼ ਤੇ ਭਗਵੰਤ ਮਾਨ ਨੇ ਆਖਿਆ ਵੀ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗਾ, ਕਿਸੇ ਨੂੰ 1 ਰੁਪਈਆ ਨਹੀਂ ਜੇ ਆਇਆ। ਹੁਣ ਤੱਕ ਬੀਬੀਆਂ ਦੇ ਖਾਤਿਆਂ ਦੇ ਵਿੱਚ ਜੇ ਪੈਸੇ ਆਉਣ, ਜਦੋਂ ਦੀ ਇਹਨਾਂ ਦੀ ਸਰਕਾਰ ਬਣੀ ਆ, ਤੇ ਮੈਨੂੰ ਲੱਗਦਾ ਵੀ 25-25, 27-27 ਹਜ਼ਾਰ ਰੁਪਈਆ ਇੱਕ ਬੀਬੀ ਦੇ ਖਾਤੇ ਦੇ ਵਿੱਚ ਆਉਣਾ ਚਾਹੀਦਾ। 1 ਰੁਪਈਆ ਨਹੀਂ ਇਹਨਾਂ ਆਇਆ, ਬਿਲਕੁਲ ਝੂਠ ਤੇ ਲਾਰੇ ਲਾਏ ਨੇ ਇਹਨਾਂ ਨੇ। ਇਸ ਕਰਕੇ ਮੈਂ ਤਾਂ ਆਹਨਾ ਵੀ ਇਹਨਾਂ ਨੂੰ ਵੋਟ ਪਾਉਣ ਦਾ ਕੋਈ ਹੱਕ ਨਹੀਂ।
ਧੰਨਵਾਦ।